ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ। ਇਹ ਸ਼ਬਦ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਉਹਨਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਹੌਲੀ ਹੌਲੀ ਸਮਝਾਵਾਂਗਾ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਪਾ ਧਾ ਮਾ ਸ਼ੁੱਧ ਅਤੇ ਧਾ ਕੋਮਲ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਸ਼ਰਵੰਜਨੀ ਰਾਗ ਦੀਆਂ ਸੁਰਾਂ ਹਨ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸਮੱਤ ਬਖਸ਼ਣੀ ਜੀ। ਸ਼ਬਦ ਸਿੱਖੀਏ ਜੀ। ਗੁਰ ਕੀ ਕਾਰ ਕਮਾਏ, ਗੁਰ ਕੀ ਕਾਰ ਕਮਾਏ, ਲਾਹ ਕਰ ਆਨਿਆ, ਲਾਹ ਕਰ ਆਨਿਆ, ਲਾਹ ਕਰ ਆਨਿਆ, ਲਾਹ ਕਰ ਆਨਿਆ। ਗੁਰ ਕੀ ਕਾਰ ਕਮਾਏ, ਗੁਰ ਕੀ ਕਾਰ ਕਮਾਏ, ਲਾਹ ਕਰ ਆਨਿਆ, ਲਾਹ ਕਰ ਆਨਿਆ, ਲਾਹ ਕਰ ਆਨਿਆ, ਲਾਹ ਕਰ ਆਨਿਆ।
ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚੁਲੰਬ ਜੇ ਸਤਿਗੁਰ ਪਾਇਆ, ਜੇ ਸਤਿਗੁਰ ਪਾਇਆ। ਗੁਰ ਕੀ ਕਾਰ ਕਮਾਏ। ਚੱਲੈ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ। ਸਤਿਗੁਰ ਸ਼ਬਦ ਪੈ, ਸਤਿਗੁਰ ਸ਼ਬਦ ਪੈ। ਗੁਰ ਕੀ ਕਾਰ ਕਮਾਏ। ਲਾਹ ਕਰ ਆਨਿਆ, ਲਾਹ ਕਰ ਆਨਿਆ। ਮਨ ਤਨ ਸਚ ਸਾਲਾਹੇ ਸਾਚੇ ਮਨ ਪਾਇਆ, ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ, ਗੁਰ ਪੂਰਾ ਪਾਇਆ। ਗੁਰ ਕੀ ਹਉ ਜੀਵਾ ਗੁਣ ਸਾਰ ਅੰਤਰ ਤੂੰ ਵਸੈ, ਤੂੰ ਵਸਹਿ ਮਨ ਮਾਹੇ। ਸਹਜੇ ਰਸ ਰਸੈ, ਸਹਜੇ ਰਸ ਰਸੈ। ਗੁਰ ਕੀ ਕਾਰ ਕਮਾਏ। ਮੂਰਖ ਮਨ ਸਮਝਾਏ ਆਖੋਂ ਕੇਤੜਾ, ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ, ਰੰਗ ਰੰਗੇਤੜਾ।
ਗੁਰ ਕੀ ਕਾਰ ਕਮਾਏ। ਨਿਤ ਨਿਤ ਹਿਰਦੈ ਸਮਾਲ ਪ੍ਰੀਤਮ ਆਪਣਾ, ਜੇ ਚਲ ਹੈ ਗੁਣ ਨਾਲ ਨਾਹੀ ਦੁਖ ਸੰਤਾਪਨਾ, ਦੁਖ ਸੰਤਾਪਨਾ। ਗੁਰ ਕੀ ਕਾਰ ਕਮਾਏ। ਮਨ ਮੁਖ ਭਰਮ ਭੁਲਾਨਾ ਨਾ ਤਿਸ ਰੰਗ ਹੈ, ਮਰਸੀ ਹੋਏ ਵਿਡਾਨਾ ਮਨ ਤਨ ਭੰਗ ਹੈ, ਮਨ ਤਨ ਭੰਗ ਹੈ। ਗੁਰ ਕੀ ਕਾਰ ਕਮਾਏ। ਇਕ ਨਾਨਕ ਕੀ ਅਰਦਾਸ ਜੇ ਤੁਧ ਪਾਵਸੀ, ਮੈਂ ਦੀਜੈ ਨਾਮ ਨਿਵਾਸ ਹਰਿ ਗੁਣ ਗਾਵਸੀ, ਹਰਿ ਗੁਣ ਗਾਵਸੀ। ਗੁਰ ਕੀ ਕਾਰ ਕਮਾਏ ਲਾਹਾ ਘਰ ਆਨਿਆ, ਲਾਹਾ ਘਰ ਆਨਿਆ, ਲਾਹਾ ਘਰ ਆਨਿਆ, ਲਾਹਾ ਘਰ ਆਨਿਆ। ਇਹ ਅਸਥਾਈ ਤੇ ਬਾਕੀ ਅੰਤਰੇ ਹਨ। ਹੁਣ ਆਪਾਂ ਸਾਰਾ ਸ਼ਬਦ ਸਲੋ ਸਲੋ ਨੋਟੇਸ਼ਨ ਦੇ ਨਾਲ ਸਿੱਖਣਾ ਹੈ ਜੀ। ਗੁਰ ਕੀ ਸਾ ਰੇ ਗਾ ਪ ਗਾ ਪ ਧਾ, ਗੁਰ ਕੀ ਸਾ ਰੇ ਗਾ ਪ ਗਾ ਪ ਦਾ ਕਾਰ ਕਮਾਏ, ਦਾ ਪ ਗਾ ਰੇ ਰੇ ਗਾ ਪ ਮ ਗਾ ਰੇ ਸਾ। ਫਿਰ ਤੋਂ ਗੁਰ ਕੀ ਕਾਰ ਕਮਾਏ। ਰੇ ਗਾ ਧਾ ਪਾ ਰੇ ਗਾ ਧਾ ਪਾ ਮ ਗਾ। ਗੁਰ ਕੀ ਕਾਰ ਕਮਾਏ। ਰੇ ਗਾ ਪਾ ਮਾ ਰੇ ਗਾ ਪਾ ਮਾ ਗਾ ਰੇ ਸਾ ਲਾਹਾ ਘਰ ਆਨਿਆ। ਗਾ ਰੇ ਸਾ ਦਾ ਦਾ ਸਾ ਰੇ ਗਾ ਰੇ। ਗਾ ਰੇ ਸਾ ਦਾ ਦਾ ਸਾ ਸਾ ਰੇ ਗਾ ਰੇ। ਲਾਹਾ ਘਰ ਆਨਿਆ, ਲਾਹਾ ਘਰ ਆਨਿਆ। ਦੂਸਰੀ ਲਾਈਨ ਇੱਥੇ ਖਤਮ ਹੋਏਗੀ। ਲਾਹਾ ਘਰ ਆਨਿਆ, ਗਾ ਰੇ ਸਾ ਦਾ ਸਾ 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 ਸਾ। ਗੁਰ ਕੀ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਪਹਿਲਾ ਅੰਤਰਾ। ਮਾਨਸ ਜਨਮ ਦੁਲੰਭ, ਸਾ ਸਾ ਰੇ ਸਾ ਦਾ ਪ ਧਾ ਧਾ ਪ ਮਾ। ਮਾਨਸ ਜਨਮ ਦੁਲੰਭ, ਸਾ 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 ਰੇ ਸਾ ਦਾ ਪ ਦਾ ਦਾ ਪ ਮਾ। ਗੁਰਮੁਖ ਪਾਇਆ, ਮ ਪ ਦਾ ਸਾ ਦਾ ਪ ਪ ਪ। ਗੁਰਮੁਖ ਪਾਇਆ, ਮ ਪ ਦਾ ਸਾ ਦਾ ਪ ਪ ਪ। ਫਿਰ ਤੋਂ ਮੈਂ ਇੱਕ ਵਾਰੀ ਗਾਇਨ ਕਰਨ ਲੱਗਾ। ਮਾਨਸ ਜਨਮ ਦੁਲੰਭ, ਗੁਰਮੁਖ ਪਾਇਆ, ਮਨ ਤਨ ਹੋਏ ਚੁਲੰਬ, ਜੇ ਸਤਿਗੁਰ ਪਾਇਆ, ਜੇ ਸਤਿਗੁਰ ਪਾਇਆ। ਪ ਧਾ ਪ ਗ ਰੇ ਗ ਰੇ ਸਾ ਸਾ ਸਾ, ਜੇ ਸਤਿਗੁਰ ਪਾਇਆ।
ਪਾ ਧਾ ਪ ਗਾ ਰੇ ਗਾ ਰੇ ਸਾ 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 ਗੁਰ ਕੀ। ਇਹ ਅੰਤਰਾ ਹੈ ਸਰਗਮ ਦੇ ਨਾਲ, ਨੋਟੇਸ਼ਨ ਦੇ ਨਾਲ। ਅਸਥਾਈ ਅਤੇ ਅੰਤਰਾ ਮੈਂ ਆਪ ਜੀ ਨੂੰ ਗਾਇਨ ਕਰਕੇ ਦੱਸਿਆ ਹੈ। ਹੁਣ ਬਾਕੀ ਅੰਤਰੇ ਆਪਾਂ ਗਾਇਨ ਕਰਾਂਗੇ। ਦੂਸਰਾ ਅੰਤਰਾ, ਚੱਲੈ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਾਂਗੇ। ਮਨ ਤਨ ਸੱਚ ਸਲਾਹੇ ਸਾਚੇ ਮਨ ਪਾਇਆ, ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਚੌਥਾ ਅੰਤਰਾ ਸਿੱਖਾਂਗੇ। ਸ਼ਬਦ ਥੋੜਾ ਲੰਮੇਰਾ ਹੈ, ਇਸ ਕਰਕੇ ਆਪਾਂ ਸਲੋ ਸਲੋ ਸਿੱਖਣਾ ਹੈ। ਹਉ ਜੀਵਾ ਗੁਣਸਾਰ ਅੰਤਰ ਤੂੰ ਵਸੈ, ਤੂੰ ਵਸਹਿ ਮਨ ਮਾਹੇ ਸਹਜੇ ਰਸ ਰਸੈ। ਇਹ ਨੈਕਸਟ ਅੰਤਰਾ ਹੈ, ਚੌਥਾ ਅੰਤਰਾ। ਹੁਣ ਆਪਾਂ ਪੰਜਵਾਂ ਅੰਤਰਾ ਸਿੱਖਣਾ ਹੈ। ਮੂਰਖ ਮਨ ਸਮਝਾਏ ਆਖੋਂ ਕੇਤੜਾ, ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ। ਨੈਕਸਟ ਅੰਤਰਾ, ਨਿਤ ਨਿਤ ਹਿਰਦੈ ਸਮਾਲ ਪ੍ਰੀਤਮ ਆਪਣਾ, ਜੇ ਚਲ ਹੈ ਗੁਣ ਨਾਲ ਨਾਹੀ ਦੁਖ ਸੰਤਾਪਨਾ। ਨੈਕਸਟ ਅੰਤਰਾ, ਮਨ ਮੁਖ ਪਰਮ ਭੁਲਾਨਾ ਨਾ ਤਿਸ ਰੰਗ ਹੈ, ਮਰਸੀ ਹੋਏ ਵਿਡਾਨਾ ਮਨ ਤਨ ਭੰਗ ਹੈ। ਇਹ ਨੈਕਸਟ ਅੰਤਰਾ। ਹੁਣ ਆਪਾਂ ਲਾਸਟ ਅੰਤਰਾ ਸਿੱਖਣਾ ਹੈ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ, ਹਰ ਗੁਣ ਗਾਵਸੀ। ਇਹ ਅੰਤਰੇ ਹਨ, ਬਾਕੀ ਸਾਰੇ ਅੰਤਰੇ ਸਲੋ ਸਲੋ ਲਗਾ ਕੇ ਦੱਸੇ ਹਨ। ਹੁਣ ਮੈਂ ਆਪ ਜੀ ਨੂੰ ਅਸਥਾਈ ਗਾਇਨ ਕਰਕੇ ਦੱਸਾਂਗਾ। ਇੱਕ ਲਾਈਨ ਹੈ ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ, ਉਹ ਵੀ ਇਸੇ ਤਰੀਕੇ ਨਾਲ ਲੱਗਣੀ ਹੈ। ਗੁਰ ਕੀ ਕਾਰ ਕਮਾਏ ਲਾਹਾ ਕਰ ਆਨਿਆ, ਲਾਹਾ ਕਰ ਆਨਿਆ। ਗੁਰਬਾਣੀ ਨਿਰਬਾਨ ਸ਼ਬਦ ਪਛਾਨਿਆ, ਸ਼ਬਦ ਪਛਾਨਿਆ। ਗੁਰ ਕੀ ਕਾਰ ਕਮਾਏ ਲਾਹਾ ਕਰ ਆਨਿਆ, ਲਾਹਾ ਕਰ ਆਨਿਆ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਦੇ ਸ਼ਬਦ ਸਿਖਾਇਆ, ਆਪ ਜੀ ਨੂੰ ਉਸ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।